ਹਾਂਜੀ, LeKh ਵੀਡੀਓ ਦੇ ਵਿੱਚ ਸੋਨੂ ਜੀਤਾ ਭਰਾ ਭਰਜਾਈ ਬਣੇ ਹੁੰਦੇ ਹਨ ਸੰਦੀਪ ਦੇ ਤੇ ਸਿੰਗਲ ਮਦਰ ਨੂੰ ਕਿਸ ਤਰ੍ਹਾਂ ਆਪਣੇ ਲਾਈਫ ਬਿਤਾਉਣੀ ਪੈਂਦੀ ਹੈ, ਇਸ ਵੀਡੀਓ ਦੇ ਵਿੱਚ ਵਿਖਾਇਆ ਗਿਆ ਹੈ ਤੇ ਉਸ ਨੂੰ ਹਰ ਗੱਲ ਤੋਂ ਟੋਕਦੇ ਰਹਿੰਦੇ ਹਨ ਤੇ ਜੇਕਰ ਉਹ ਆਪਣੇ ਸਹੁਰੇ ਘਰ ਜਾਣ ਦੀ ਗੱਲ ਕਰਦੀ ਹੈ ਪਹਿਲਾਂ ਵਾਲੇ, ਤਾਂ ਉੱਥੇ ਵੀ ਉਸ ਨੂੰ ਨਾਂਹ ਨੁੱਕਰ ਕਰ ਦਿੱਤੀ ਜਾਂਦੀ ਹੈ ਤੇ ਉਸ ਨੂੰ ਆਪਣੀ ਘਰ ਵਾਲੇ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਹੁੰਦੀ ਹੈ। ਤੇ ਉੱਧਰ ਪਿੰਕੀ ਨੇ ਨਵਾਂ ਸਿਆਪਾ ਛੇੜਿਆ ਹੁੰਦਾ ਹੈ, ਘਰ ਛੱਡ ਕੇ ਚਲੀ ਗਈ ਹੁੰਦੀ ਹੈ ਤੇ ਕੰਵਲ ਨੂੰ ਬਦਨਾਮ ਕਰਨ ਦੀਆਂ ਸਕੀਮਾਂ ਲਗਾ ਰਹੀ ਹੁੰਦੀ ਹੈ ਤੇ ਕਦੇ ਦਾਜ ਦਾ ਪਰਚਾ ਤੇ ਕਦੇ ਉਸਦਾ ਬਾਹਰ ਚਾ ਚੱਕਰ ਚੱਲਣ ਦੇ ਇਲਜ਼ਾਮ ਲਗਾਉਂਦੀ ਨਜ਼ਰ ਆਉਂਦੀ ਹੈ। ਤੇ ਉੱਧਰ ਜਿਹੜੀ ਪ੍ਰੀਤ ਹੁੰਦੀ ਹੈ, ਉਹ ਆਪਣੀ ਤਾਈ ਦੇ ਗਲ ਪੈਂਦੀ ਨਜ਼ਰ ਆਉਂਦੀ ਹੈ ਕਿ ਆਪਣੀ ਲੜਾਈ ਸਾਡੇ ਘਰ ਲੈ ਕੇ ਆਉਂਦੇ ਹੋ ਤਾਂ ਸਾਡੇ ਘਰੇ ਕਲੇਸ਼ ਹੁੰਦਾ ਹੈ ਤੇ ਸਾਡੀ ਸ਼ਾਂਤੀ ਭੰਗ ਹੁੰਦੀ ਹੈ। ਤੇ ਉੱਧਰ ਜਿਹੜੀ ਪਿੰਕੀ ਦੀ ਮਾਂ ਹੁੰਦੀ ਹੈ, ਗਵਾਂਢਣ ਦੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰ ਰਹੀ ਹੁੰਦੀ ਹੈ ਕਿ ਇਸ ਤਰ੍ਹਾਂ ਸਾਡੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਤੇ ਉਹ ਗਵਾਂਢਣ ਵੀ ਸਵਾਦ ਲੈ ਰਹੀ ਹੁੰਦੀ ਹੈ। ਤੇ ਉੱਧਰ ਉੱਧਰ ਵਿੱਕੀ ਪ੍ਰੀਤ ਬਹੁਤ ਜ਼ਿਆਦਾ ਤੰਗ ਹੁੰਦੇ ਆ ਕੰਵਲ ਹੋਣਾ 'ਤੇ ਕਿ ਇਹਨਾਂ ਦਾ ਕਦੇ ਵੀ ਕੁਝ ਨਹੀਂ ਹੋ ਸਕਦਾ, ਜੇਕਰ ਇਹ ਨਹੀਂ ਘਰ ਵਸਾਉਣਾ ਚਾਹੁੰਦੇ ਤਾਂ ਤਲਾਕ ਲੈ ਲੈਣ, ਸਾਨੂੰ ਕਿਉਂ ਨੱਕ ਦੇ ਵਿੱਚ ਦਮ ਦਿੱਤਾ ਹੋਇਆ ਹੈ। ਤੇ ਉੱਧਰ ਫਿਰ ਦੁਬਾਰਾ ਕੰਵਲ ਤੇ ਸੰਦੀਪ ਦਾ ਮੇਲ ਮਿਲਾਪ ਹੋਵੇਗਾ ਤੇ ਉਹ ਸੰਦੀਪ ਆਪਣੀ ਹਾਲਤ ਕੰਵਲ ਨੂੰ ਦੱਸਣ ਦੇ ਲਈ ਰੈਡੀ ਹੁੰਦੀ ਹੈ ਜਾਂ ਨਹੀਂ। ਸੋ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ।